ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣਾ ਜਿਮਨੀ ਚੋਨ ਵਿੱਚ ਜਿੱਤ ਤੇ ਜਿੱਥੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ ਉੱਥੇ ਸਾਡੇ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਅਣਥੱਕ ਮਿਹਨਤ ਕੀਤੀ ਔਰ ਉਹਦੇ ਨਾਲ ਨਾਲ ਸਾਡੇ ਜਿੰਨੇ ਪਾਰਟੀ ਦੇ ਵਲੰਟੀਅਰ ਸੀਗੇ ਸਾਡੇ ਜਿੰਨੇ ਮਨਿਸਟਰ ਸਹਿਬਾਨ ਐਮਐਲਏ ਸਹਿਬਾਨ ਚੇਅਰਮੈਨ ਸਹਿਬਾਨ ਔਰ ਪਾਰਟੀ ਦੇ ਹੋਤੇਦਾਰ ਸਹਿਬਾਨ ਇੰਨਾ ਸਾਰਿਆਂ ਨੇ ਇੱਕ ਬੜੇ ਕਲੈਕਟਿਵ ਐਫਰਟਸ ਕੀਤੇ ਇੱਕ ਟੀਮਵਰਕ ਦੇ ਨਾਲ ਜਿਹੜਾ ਵਾ ਇਹ ਪਾਰਟੀ ਨੇ ਬਹੁਤ ਤਿੰਨ ਮਹੀਨੇ ਤੋਂ ਜਿਹੜੀ ਸਿਰ ਤੋੜ ਮਿਹਨਤ ਕੀਤੀ ਆ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਜਿਹੜਾ ਵਾ ਸਾਡੇ ਵਰਕਰਾਂ ਦੇ ਹੌਸਲੇ ਨਹੀਂ ਡੋਲੇ ਔਰ ਉਹਨਾਂ ਦਿਨ ਰਾਤ ਇਹ ਕੀਤਾ ਜਿਹਦਾ ਫਲ ਜਿਹੜਾ ਵਾ ਉਹ ਸਾਨੂੰ ਮਿਲਿਆ ਔਰ ਇਹਦੇ ਨਾਲ ਨਾਲ ਜਿਹੜੇ ਸਾਡੇ ਕੈਂਡੀਡੇਟ ਸੀ ਸ਼੍ਰੀ ਸੰਜੀਵ ਅਰੋੜਾ ਜੀ ਜਿਹੜੇ ਮੌਜੂਦਾ ਐਮਪੀ ਸੀ ਉਹਨਾਂ ਦਾ ਜਿਹੜਾ ਅਕਸ ਸੀਗਾ ਉਹ ਬਹੁਤ ਸਾਫ਼ ਸੁਥਰਾ ਈਮਾਨਦਾਰੀ ਵਾਲਾ ਔਰ ਕੰਮ ਕਰਨ ਵਾਲਾ ਸੀਗਾ ਉਹਦਾ ਵੀ ਪਾਰਟੀ ਨੂੰ ਜਿਹੜਾ ਬੜਾ ਵੱਡਾ ਫਾਇਦਾ ਜਿਹੜਾ ਮਿਲਿਆ ਵਾ ਔਰ ਆਉਣ ਵਾਲੇ ਸਮੇਂ ਚ ਇਹ ਇੱਕ ਸੈਮੀਫਾਈਨਲ ਸੀ ਪੰਜਾਬ ਦਾ ਔਰ ਆਉਣ ਵਾਲੇ ਸਮੇਂ ਚ ਜਿੱਥੇ ਲੁਧਿਆਣੇ ਦੇ ਲੋਕਾਂ ਦੇ ਜਿਹੜੇ ਆ ਉਹ ਬਹੁਤ ਉਹਨਾਂ ਨੂੰ ਇਹਦਾ ਫਾਇਦਾ ਮਿਲੇਗਾ ਔਰ ਪੰਜਾਬ ਦੇ ਵਿੱਚ ਹੀ ਜਿਹੜਾ ਵਾ ਇੱਕ ਬੜਾ ਅੱਛਾ ਮੈਸੇਜ ਜਿਹੜਾ ਉਹ ਚੱਲਿਆ ਗਿਆ ਔਰ ਦੂਸਰਾ ਜਿਹੜੀ ਖਾਸ ਕਰਕੇ ਪੰਜਾਬ ਨਾਲੋਂ ਵੀ ਮੈਂ ਵੱਡੀ ਕਵਾਂਗਾ ਕਿ ਜਿਹੜੇ ਗੁਜਰਾਤ ਦੇ ਵਿੱਚ ਬਾਈ ਇਲੈਕਸ਼ਨ ਦੇ ਵਿੱਚ ਇੱਕ ਵੱਡੀ ਜੇਤਾਂ ਆਮ ਆਦਮੀ ਪਾਰਟੀ ਨੇ ਦਰਜ ਕੀਤੀ ਆ ਬੀਜੇਪੀ ਦੇ ਗੜ ਦੇ ਵਿੱਚ ਬੀਜੇਪੀ ਦੀ ਸਰਕਾਰ ਦੇ ਵਿਰੋਧ ਚ ਆਮ ਆਦਮੀ ਪਾਰਟੀ ਦਾ ਉੱਥੋਂ ਐਮਐਲਏ ਜਿਹੜਾ ਵਾ ਸਾਡੇ ਗੋਪਾਲ ਟਾਲੀਆ ਜੀ ਬਣੇ ਆ ਮੈਂ ਉਹਦੇ ਲਈ ਵੀ ਜਿਹੜਾ ਵਾ ਗੁਜਰਾਤ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜਾ ਵਾ ਬੀਜੇਪੀ ਦੇ ਗੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਜਿੱਤ ਦਰਜ ਕਰਾਈ ਆ ਔਰ ਇਹ ਤਾਂ ਸਿੱਧ ਹੁੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਇੱਕ ਨੈਸ਼ਨਲ ਪਾਰਟੀ ਆ ਅੱਜ ਵੇਖੋ ਪੂਰੇ ਹਿੰਦੁਸਤਾਨ ਚ 5 ਜਿਹੜੀਆਂ ਬਾਇ ਇਲੈਕਸ਼ਨ ਹੋਈਆਂ ਨੇ ਪੰਜਾਂ ਵਿੱਚੋਂ ਦੋ ਬਾਇ ਇਲੈਕਸ਼ਨ ਇੰਡੀਆ ਲੈਵਲ ਤੇ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ ਜਿਦਾ ਕਿ ਇੱਕ ਬੜਾ ਵੱਡਾ ਇੱਕ ਸਬੂਤ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਸਿਕਮਾ ਸਾਹਿਬ ਕਿਹੜੇ ਉਹ ਤਿੰਨ ਸਾਲ ਦੇ ਕੰਮ ਆ ਪੰਜਾਬ ਸਰਕਾਰ ਦੇ ਜਿਹਦੇ ਕਾਰਨ ਸਮਝਦੇ ਜੇ ਕਿ ਲੋਕਾਂ ਨੇ ਇੱਕ ਵਾਰ ਫੇਰ ਵਿਸ਼ਵਾਸ ਪ੍ਰਗਟ ਕਰਕੇ ਵੱਡੀ ਲੀਡ ਦੇ ਨਾਲ ਸੰਜੀਵ ਰੋੜਾ ਜੀ ਨੂੰ ਜਤਾਇਆ ਵਾ ਕਿਹੜੇ ਕੰਮ ਆ ਤਿੰਨ ਸਾਲ ਦੇ ਵੇਖੋ ਸਭ ਤੋਂ ਪਹਿਲਾਂ ਤੇ ਜਿਹੜੀਆਂ ਅਸੀਂ ਗਰੰਟੀਆਂ ਦਿੱਤੀਆਂ ਸੀ ਸਭ ਤੋਂ ਪਹਿਲਾਂ 300 ਯੂਨਟ ਜਿਹੜੇ ਆਪਾਂ ਬਿਜਲੀ ਦੇ ਮਾਫ ਕੀਤੇ ਆ 80-85% ਲੋਕਾਂ ਦੇ ਜਿਹੜੇ ਆ ਬਿੱਲ ਜ਼ੀਰੋ ਆ ਰਹੇ ਆ ਉਹਦੇ ਕਰਕੇ ਬਹੁਤ ਵੱਡਾ ਫਾਇਦਾ ਖਾਸ ਕਰਕੇ ਜਿਹੜੇ ਅਰਬਨ ਲੋਕ ਸੀ ਜਿਹੜੇ ਕਿਰਾਏਦਾਰ ਸੀਗੇ ਜਿਨ੍ਹਾਂ ਦਾ ਕੋਈ ਕੈਟਾਗਰੀ ਨਹੀਂ ਬਣਦੀ ਉਹਨਾਂ ਦੇ ਵੀ ਬਿੱਲ ਮਾਫ ਹੋ ਗਏ ਔਰ ਜਿਹੜੇ ਪਰਵਾਸੀ ਸੀ ਉਹਨਾਂ ਦੇ ਬਿੱਲ ਮਾਫ ਹੋ ਗਏ ਫਿਰ ਜਿਹੜੇ ਨੌਕਰੀ ਪੇਸੇ ਵਾਲੇ ਲੋਕ ਸੀ ਉਹਨਾਂ ਦੇ ਵੀ ਬਿੱਲ ਮਾਫ ਹੋਏ ਸੋ ਇਹ ਸਹੂਲਤ ਜਿਹੜੀ ਆ ਬਹੁਤ ਵੱਡੀ ਹਜ਼ਾਰਾਂ ਰੁਪਏ ਜਿਹੜੇ ਲੱਖਾਂ ਰੁਪਏ ਜਿਹੜੇ ਆ ਹਰ ਸਾਲ ਲੋਕਾਂ ਦੇ ਬਚਦੇ ਆ ਨੰਬਰ 1 ਇਹਨੇ ਕੰਮ ਕੀਤਾ ਫਿਰ ਜਿਹੜਾ ਹੈਲਥ ਦੇ ਵਿੱਚ ਕੰਮ ਹੋਇਆ ਪੰਜਾਬ 'ਚ ਔਰ ਖਾਸ ਕਰਕੇ ਲੁਧਿਆਣੇ ਦੇ ਵਿੱਚ ਸੰਜੀਵ अरोड़ा ਜੀ ਨੇ ਜਿਹੜਾ ਡਿਸਟ੍ਰਿਕਟ ਹਸਪੀਟਲ ਆ ਉਹਨੂੰ ਪ੍ਰਾਈਵੇਟ ਨਾਲੋਂ ਵੀ ਬਿਹਤਰ ਕਰ ਦਿੱਤਾ ਫਿਰ ਮੁਹੱਲਾ ਕਲੀਨਿਕ ਥਾਂ-ਥਾਂ ਖੋਲੇ ਆ ਹੈਲਥ ਦੇ ਸੈਕਟਰ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਇਸੇ ਤਰ੍ਹਾਂ ਐਜੂਕੇਸ਼ਨ ਸੈਕਟਰ ਦੇ ਵਿੱਚ ਤੁਸੀਂ ਦੇਖੋ ਲਗਾਤਾਰ 1 ਮਹੀਨਾ ਅਸੀਂ ਸਕੂਲਾਂ 'ਚ ਜਾ ਕੇ ਜਿਹੜਾ ਵਾ ਇਨੋਗ੍ਰੇਸ਼ਨ ਕੀਤੀਆਂ ਅਰਬਾਂ ਰੁਪਏ ਤਕਰੀਬਨ 2.5 ਹਜ਼ਾਰ ਕਰੋੜ ਰੁਪਏ ਪੰਜਾਬ ਸਰਕਾਰ ਨੇ ਸਿੱਖਿਆ ਦੇ ਖੇਤਰ 'ਚ ਖਰਚਿਆ ਸਾਡੇ ਸਕੂਲਾਂ ਦਾ ਨਵੀਨੀਕਰਨ ਹੋਇਆ ਉਹਦੇ 'ਚ ਬੱਚਿਆਂ ਦੀ ਆਮਦ ਵਧੀ ਟਾਈਮਲੀ ਟੀਚਰ ਭਰਤੀ ਕੀਤੇ ਗਏ ਪ੍ਰੋਪਰ ਪੜ੍ਹਾਈ ਦਾ ਮਾਹੌਲ ਸਾਡੇ ਸਕੂਲਾਂ 'ਚ ਬਣਿਆ ਉਹਦਾ ਬੜਾ ਵੱਡਾ ਅਕਸ ਜਿਹੜਾ ਵਾ ਉਹ ਲੋਕਾਂ 'ਚ ਗਿਆ ਇਹਦੇ ਨਾਲ ਨਾਲ ਜੇ ਮੈਂ ਪਿੰਡੂ ਖੇਤਰ ਦੀ ਗੱਲ ਕਰਾਂ ਤੇ ਅੱਜ ਕੱਲ ਜਿਹੜਾ ਵਾ ਆਪਣਾ ਸੀਜ਼ਨ ਚੱਲ ਰਿਹਾ ਵਾ ਲੋਕ ਝੋਨਾ ਲਾ ਰਹੇ ਆ ਵਕਫਾ ਫਸਲਾਂ ਲਾ ਰਹੇ ਆ ਤੇ 24 ਘੰਟੇ ਬਿਜਲੀ ਖੇਤਾਂ 'ਚ ਆ ਰਹੀ ਆ ਬੰਬੀਆਂ ਬੰਦ ਕਰਨੀਆਂ ਪੈ ਰੀਆਂ ਕਿਸਾਨਾਂ ਨੂੰ ਸ਼ਹਿਰ ਜਿਹੜੇ ਨਹਿਰੀ ਖਾਲ ਪੱਕੇ ਕੀਤੇ ਐ ਸਿੰਚਾਈ ਦਾ ਪਾਣੀ ਟੀਲ ਤੱਕ ਪਹੁੰਚਾਇਆ ਅਜੇ ਵੀ ਲੋਕ ਜਿਹੜੇ ਆ ਉਹ 1947 ਤੋਂ ਲੈ ਕੇ ਅਜੇ ਤੱਕ ਇਹੋ ਜਿਹਾ ਕੰਮ ਨਹੀਂ ਸੀ ਹੋਇਆ ਸੋ ਲੋਕ ਬਹੁਤ ਤਾਰੀਫ ਕਰ ਰਹੇ ਆ ਔਰ ਖਾਸ ਕਰਕੇ ਜਿਹੜੀ ਨੈਗੇਟਿਵ ਰਾਜਨੀਤੀ ਹੀ ਝੂਠੇ ਪਰਚੇ ਕਰਨ ਦੀ ਉਹ ਖਤਮ ਹੋਈ ਆ ਲੋਕ ਉਹਦੇ ਵੀ ਕਰਕੇ ਰਾਹਤ ਮਹਿਸੂਸ ਕਰ ਰਹੇ ਆ ਕਿ ਕੋਈ ਪਾਰਟੀ ਬਾਜੀ ਕਰਕੇ ਕੋਈ ਝੂਠੇ ਪਰਚੇ ਇੰਨਾ ਤਿੰਨਾ ਸਾਢੇ ਤਿੰਨਾਂ ਸਾਲਾਂ 'ਚ ਕਿਤੇ ਦਰਜ ਨਹੀਂ ਹੋਏ ਔਰ ਲੋਕਾਂ ਨੇ ਜਿਹੜੀ ਸ਼ਰਾਫਤ ਦੀ ਰਾਜਨੀਤੀ ਆ ਉਹਨੂੰ ਪਹਿਲ ਦਿੱਤੀ ਸਰ ਸੋਸ਼ਲ ਮੀਡੀਆ ਤੇ ਦੋ ਚਿੱਠੀਆਂ ਵਾਇਰਲ ਹੋ ਰਹੀਆਂ ਕਿ ਜਿਹੜੇ ਵਿਰੋਧੀ ਧਿਰ ਦੇ ਨੇਤਾ ਕਹਿ ਰਹੇ ਆ ਕਿ ਨਗਰ ਕੌਂਸਲ ਧਾਰੀਵਾਲ ਤੇ ਕਾਦੀਆਂ ਵਿੱਚੋਂ ਕੋਈ ਪ੍ਰੋਜੈਕਟ ਲੈ ਕੇ ਆਏ ਆ ਉਹਦੇ ਬਾਰੇ ਦੱਸ ਦਿਓ। ਉਹਦਾ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਮੈਂ ਤੇ ਸੋਸ਼ਲ ਮੀਡੀਆ ਤੇ ਵੀ ਪਾਇਆ ਸੀ ਕਿ ਜਿਹੜੀ ਚਿੱਠੀ ਮੈਂ ਮੰਤਰੀ ਸਾਹਿਬ ਜਿਹੜੇ ਸਾਡੇ ਸਥਾਨਕ ਸਰਕਾਰਾਂ ਦੇ ਮੰਤਰੀ ਨੇ ਡਾਕਟਰ ਰਵਜੋਤ ਸਿੰਘ ਉਹਨਾਂ ਕੋ 28 ਮਈ ਨੂੰ ਪਾਸ ਕਰਵਾਈ ਸੀ। ਉਹ ਚਿੱਠੀ ਹੁਣ 22 ਜੂਨ ਨੂੰ ਆ ਕੇ ਬਾਜਵਾ ਸਾਹਿਬ ਆਪਣੇ ਸੋਸ਼ਲ ਮੀਡੀਆ ਤੇ ਪਾ ਰਹੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਚਿੱਠੀ ਤੇ ਇੱਕ ਮਹੀਨਾ ਪਹਿਲਾਂ ਹੀ ਆਪਾਂ ਜਿਹੜੀ ਆ ਮੰਤਰੀ ਸਾਹਿਬ ਕੋਲ ਪਾਸ ਕਰਵਾ ਲਈ ਸੀ ਔਰ ਪ੍ਰਧਾਨ ਜੀ ਲਾਗੇ ਬੈਠੇ ਆ ਸਾਰੀ ਕਮੇਟੀ ਇੱਥੇ ਬੈਠੀ ਆ ਸਾਰਿਆਂ ਨੂੰ ਪਤਾ ਸਾਰੀਆਂ ਵੱਖ-ਵੱਖ ਅਖਬਾਰਾਂ ਤੇ ਇਹਦੀ ਕਵਰੇਜ ਹੋਈ ਆ ਬਾਕੀ ਜਿਹੜਾ ਕਾਦੀਆਂ ਵਾਲੇ ਸੀਵਰੇਜ ਦੀ ਗੱਲ ਆ ਤਾਂ ਉਹ ਵੀ ਮੈਂ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਂ ਨੂੰ 8 ਜਨਵਰੀ ਨੂੰ ਮਿਲਿਆ ਸੀ ਔਰ ਇਹ ਮੈਂ ਦੋ ਮੰਗਾ ਸਭ ਤੋਂ ਪਹਿਲਾਂ ਉਹਦੇ ਚ ਰੱਖੀਆਂ ਸੀ ਕਿ ਜਿਹੜਾ ਧਾਰੀਵਾਲ ਔਰ ਕਾਡੀਆਂ ਦਾ ਸੀਵਰੇਜ ਆ ਇਹ ਪਾਸ ਹੋਣਾ ਚਾਹੀਦਾ ਤੇ ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਨਾ ਕਿ ਜੇ ਇਹ ਸੀਵਰੇਜ ਪਾਸ ਹੀ ਕਰਾਉਣਾ ਸੀ ਤੇ ਪਿਛਲੇ 5 ਸਾਲ ਤੁਹਾਡੀ ਸਰਕਾਰ ਸੀ ਉਤੋਂ ਪਹਿਲਾਂ ਵੀ ਤੁਸੀਂ ਚਾਰ ਵਾਰ ਐਮ.ਐਲ.ਏ ਰਹੇ ਹੋ 2 ਵਾਰ ਮੈਂਬਰ ਪਾਰਲੀਮੈਂਟ ਰਹੇ ਹੋ ਉਦੋਂ ਕਿਉਂ ਨਹੀਂ ਪਾਸ ਕਰਵਾਇਆ ਹੁਣ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਹ ਸੀਵਰੇਜ ਦਾ ਪ੍ਰੋਜੈਕਟ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਜੀ ਦੀ ਮਾਨਗੀ ਨੇ ਪਾਸ ਕੀਤਾ ਔਰ ਸਾਡੇ ਜਿਹੜੇ ਸਥਾਨਿਕ ਸਰਕਾਰਾਂ ਦੇ ਮੰਤਰੀ ਨੇ ਡਾਕਟਰ ਰਵਜੋਤ ਜੀ ਉਹਨਾਂ ਦੇ ਐਫਰਟਸ ਦੇ ਨਾਲ ਉਹਨਾਂ ਦੀ ਪਰਸਨਲ ਹੈਲਪ ਦੇ ਨਾਲ ਜਿਹੜਾ ਵਾ ਇਹ ਪਾਸ ਹੋਇਆ